ਇਹ ਤੁਹਾਡੇ ਸਾਹਮਣੇ ਪੁਲਿਸ ਹਿਰਾਸਤ 'ਚ ਖੜੇ ਉਹ ਤਿੰਨ ਨਸ਼ੇੜੀ ਨੌਜਵਾਨ ਨੇ, ਜਿਨ੍ਹਾਂ ਨੇ ਨਸ਼ਾ ਵੇਚਣ ਤੇ ਕਰਨ ਦਾ ਆਪਣੇ ਵੱਲੋਂ ਹੀ ਨਵਾਂ ਤਰੀਕਾ ਲੱਭ ਲਿਆ ਸੀ, ਪਰ ਇਹੀ ਤਰੀਕਾ ਪੰਜਾਬ ਦੇ ਕਈ ਨੌਜਵਾਨਾਂ ਦੀ ਜਾਨ ਵੀ ਲੈ ਚੁੱਕਿਆ ਹੈ। ਹੁਣ ਅਸਲ 'ਚ ਇਹ ਮਾਮਲਾ ਹੈ ਅਜਨਾਲਾ ਦੇ ਪਿੰਡ ਗੁੱਜਰਪੁਰਾ ਦੇ ਨਜ਼ਦੀਕ ਦਾ, ਜਿੱਥੇ ਪੁਲਿਸ ਨੇ ਇਹਨਾਂ ਤਿੰਨ ਨੌਜਵਾਨਾਂ ਪਾਸੋਂ ਹੈਰੋਇਨ, ਨਸ਼ੇ ਦੀਆਂ ਵਰਤੀਆਂ ਹੋਈਆਂ ਸਰਿੰਜਾਂ, ਕੱਚ ਦੀ ਸ਼ੀਸ਼ੀ 'ਚ ਘੋਲਿਆ ਹੋਇਆ ਨਸ਼ਾ ਬਰਾਮਦ ਕੀਤਾ ਹੈ, ਜੋ ਇਹ ਨੌਜਵਾਨ ਖੁਦ ਵੀ ਵਰਤਦੇ ਸੀ ਤੇ ਅੱਗੇ ਹੋਰ ਲੋਕਾਂ ਨੂੰ ਵੀ ਇਹ ਟੀਕਾ 300 ਰੁਪਏ ਦਾ ਵੇਚ ਦਿੰਦੇ ਸਨ। ਤੇ ਅਜਿਹੇ ਹੀ ਕਈ ਟੀਕਿਆਂ ਨਾਲ ਪਹਿਲਾਂ ਵੀ ਪੰਜਾਬ ਦੇ ਕਈ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ।
ਨੇੜੇ ਝਾੜੀਆਂ ਦੇ ਵਿੱਚ ਜਿਹੜੇ ਉਹ ਤਿੰਨ ਨੌਜਵਾਨ ਆ ਜਿਹੜੇ ਉਹ ਦਿਖਾਈ ਦਿੱਤੇ। ਪੁਲਿਸ ਪਾਰਟੀ ਨੇ ਉਹਨਾਂ ਨੂੰ ਤੁਰੰਤ ਜਾ ਕੇ ਚੈੱਕ ਕੀਤਾ, ਜਿਨ੍ਹਾਂ ਦੇ ਕੋਲੋਂ 2 ਗ੍ਰਾਮ ਹੈਰੋਇਨ ਜਿਹੜੀ ਛੋਟੇ ਸੇ ਉਹਦੇ ਵਿੱਚ ਲਪੇਟੀ ਹੋਈ ਸੀ ਮੋਮੀ ਲਿਫਾਫੇ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਕੋਲੇ ਇੱਕ ਲਿਕੁਇਡ ਘੋਲ ਮਿਲਿਆ, ਜਿਹੜਾ ਉਹਨਾਂ ਨੇ ਦੱਸਿਆ ਕਿ ਉਹ ਉਹਦੇ ਵਿੱਚ ਹੈਰੋਇਨ ਘੋਲੀ ਹੋਈ ਹੈ, ਤੇ ਪੰਜ ਸਰਿੰਜਾਂ, ਜਿਹਦੇ ਵਿੱਚੋਂ ਦੋ ਯੂਜ਼ ਕੀਤੀਆਂ ਹੋਈਆਂ ਸੀਗੀਆਂ ਤੇ ਤਿੰਨ ਜਿਹੜੀਆਂ ਅਨਯੂਜ਼ ਸੀਗੀਆਂ। ਇਹਨਾਂ ਨੇ ਦੱਸਿਆ ਕਿ ਇਹ ਆਪ ਵੀ ਨਸ਼ੇ ਦੇ ਆਦੀ ਆ ਤੇ ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਦੇ ਜਿਹੜੇ ਉਹ ਮੁਕੱਦਮੇ ਦਰਜ ਆ ਦੋ ਬੰਦਿਆਂ ਤੇ। ਇਹ ਹੁਣ ਬੇਲ ਤੇ ਆਏ ਹੋਏ ਆ ਤੇ ਇਹਨੇ ਦੁਬਾਰਾ ਤੋਂ ਇਹ ਧੰਦਾ ਸ਼ੁਰੂ ਕਰ ਲਿਆ ਵੀ ਇਹ ਲੈ ਕੇ ਸਰਿੰਜਾਂ ਦੇ ਵਿੱਚ ਘੋਲ ਬਣਾ ਕੇ ਤੇ ਜਿਹੜੇ ਭੋਲੇ ਭਾਲੇ ਬੱਚੇ ਹੈਗੇ ਆ ਟੀਨ ਏਜ ਦੇ, ਉਹਨਾਂ ਦੇ ਇਹ 300 ਰੁਪਏ ਦਾ ਇੰਜੈਕਸ਼ਨ ਕਰਕੇ ਉਹ ਵੇਚਦੇ ਸੀ, ਉਹਨਾਂ ਨੂੰ ਲਾਉਂਦੇ ਸੀ, ਉਹਨਾਂ ਨੂੰ ਗੁੰਮਰਾਹ ਕਰਦੇ ਸੀ, ਨਸ਼ੇ ਦੀ ਲਤ ਲਾਉਂਦੇ ਸੀਗੇ। ਕੱਲ੍ਹ ਇਹਨਾਂ ਨੂੰ ਫੜਿਆ ਗਿਆ।
ਹੁਣ ਖੈਰ ਵੇਖਣ ਵਾਲੀ ਗੱਲ ਹੈ ਕਿ ਇਹਨਾਂ ਫੜੇ ਗਏ ਨੌਜਵਾਨਾਂ ਪਾਸੋਂ ਪੁਲਿਸ ਨੂੰ ਹੋਰ ਅੱਗੇ ਕੀ ਖੁਲਾਸੇ ਹੁੰਦੇ ਨੇ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।